ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਇੱਥੇ ਬੈਠਾ, ਚਾਹੇ ਮੇਰੇ ਕੋਲ ਘੰਟਾ ਬੈਠੇ, ਪਰ ਇਹ ਚੀਜ਼ ਨਹੀਂ, ਇਹ ਸਾਈਡ ਤੇ ਕਰੋ ਯਾਰ ਤੁਸੀਂ। ਮੈਂ ਇੱਥੇ ਬੈਠਾ, ਮੈਨੂੰ ਘੰਟਾ ਬੈਠੋ, ਮੇਰੇ ਨਾਲ ਘੰਟਾ ਗੱਲ ਕਰੋ, ਪਰ ਇਹ ਲੋਕ ਦਿਖਾਵਾ ਨਾ ਕਰ ਯਾਰ, ਇਹ ਗੱਲ ਗਲਤ ਹੈ। ਉਹ ਮੈਂ ਦੇ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ। ਤੁਸੀਂ ਹਰ ਥਾਂ ਤੇ ਆ ਕੇ ਗੰਦ ਪਾਉਣਾ ਹੁੰਦਾ ਯਾਰ।
ਤੁਸੀਂ ਪਰਦੇ ਦੇ ਪਿੱਛੇ ਕਹਿ ਰਹੇ ਹੋ ਵੀ ਨਹਿਰਬੰਦੀ ਨਹੀਂ ਹੋ ਰਹੀ, ਤਾਂ ਤੁਸੀਂ ਕਾਨਫਰੰਸ ਕਰਕੇ ਕਹਿ ਦਿਓ ਵੀ ਮੈਂ ਬੈਠਾ ਜੀ, ਨਹਿਰਬੰਦੀ ਨਹੀਂ ਹੋਣ ਦਿੰਦਾ। ਕਿਉਂ ਨਹੀਂ ਤੁਸੀਂ ਕਹਿ ਰਹੇ? ਸਾਡੇ ਸਵਾਲਾਂ ਦੇ ਜਵਾਬ ਦਿੱਤੇ ਹੀ ਉਹ ਸਾਡੇ ਪਿੰਡੋਂ ਭੱਜੇ ਆ।
ਇਹ ਨੇ ਹਲਕਾ ਬੱਲੂਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਲਡੀ ਮੁਸਾਫਿਰ। ਜਦੋਂ ਇਹਨਾਂ ਨੂੰ ਚੱਲਦੇ ਪ੍ਰੋਗਰਾਮ 'ਚ ਕੁਝ ਕਿਸਾਨਾਂ ਨੇ ਨਹਿਰੀ ਪਾਣੀ ਦੀ ਮੰਗ ਨੂੰ ਲੈ ਕੇ ਸਵਾਲ ਪੁੱਛਿਆ ਤਾਂ ਵਿਧਾਇਕ ਦਾ ਪਾਰਾ ਚੜ੍ਹਦਾ ਹੋਇਆ ਨਜ਼ਰ ਆਇਆ। ਇੰਨਾ ਹੀ ਨਹੀਂ, ਸੁਰੱਖਿਆ ਕਰਮੀਆਂ ਨੂੰ ਕਹਿ ਕੇ ਕਿਸਾਨਾਂ ਨੂੰ ਵੀ ਬਾਹਰ ਕੱਢਣ ਲਈ ਕਿਹਾ ਗਿਆ। ਇਸ ਤੋਂ ਇਲਾਵਾ ਇਸ ਸਮੇਂ ਵਿਧਾਇਕ ਸਾਹਿਬ ਸ਼ਬਦਾਂ ਦੀ ਮਰਿਆਦਾ ਭੁੱਲਦੇ ਹੋਏ ਵੀ ਸੁਣਾਈ ਦਿੱਤੇ।
ਨਹੀਂ ਨਹੀਂ, ਆਪਾਂ ਇੱਥੇ ਭਾਵੇਂ 4 ਘੰਟੇ ਬੈਠੋ, ਪਰ ਇਹਦਾ ਨਹੀਂ, ਇਹ ਚੀਜ਼ ਨਹੀਂ, ਨਹੀਂ ਨਹੀਂ ਨਹੀਂ, ਇਹ ਚੀਜ਼ ਨਹੀਂ। ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਇੱਥੇ ਬੈਠਾ, ਚਾਹੇ ਮੇਰੇ ਕੋਲ ਘੰਟਾ ਬੈਠੇ, ਪਰ ਇਹ ਚੀਜ਼ ਨਹੀਂ, ਇਹ ਸਾਈਡ ਤੇ ਕਰੋ ਯਾਰ। ਨਹੀਂ ਨਹੀਂ, ਇਹ ਚੀਜ਼ ਨਹੀਂ ਟੋਲਰੇਟ ਕਰਾਂਗਾ ਮੈਂ, ਇਹ ਚੀਜ਼ ਟੋਲਰੇਟ ਨਹੀਂ ਕਰਾਂਗਾ ਮੈਂ। ਤੁਸੀਂ, ਮੈਂ ਇੱਥੇ ਬੈਠਾ, ਮੈਨੂੰ ਘੰਟਾ ਬੈਠੋ, ਮੇਰੇ ਨਾਲ ਘੰਟਾ ਗੱਲ ਕਰੋ, ਪਰ ਇਹ ਲੋਕ ਦਿਖਾਵਾ ਨਾ ਕਰ ਯਾਰ, ਇਹ ਗੱਲ ਗਲਤ ਹੈ। ਉਹ ਮੈਂ ਦੇ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ। ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਹੈ, ਉਧਰ ਬੈਠ, ਉਧਰ ਬੈਠ। ਤੁਸੀਂ ਹਰ ਥਾਂ ਤੇ ਆ ਕੇ ਗੰਦ ਪਾਉਣਾ ਹੁੰਦਾ ਯਾਰ, ਹੈਂ? ਕਮਾਲ ਦੀ ਗੱਲ ਹੈ। ਤੂੰ, ਮੈਂ ਜਦੋਂ ਤੈਨੂੰ ਕਹਿੰਦੀ ਮੈਂ ਇੱਥੇ ਘੰਟਾ ਬੈਠੂੰਗਾ, ਕਮਾਲ ਦੀ ਗੱਲ ਕਰ ਰਹੇ ਹੋ ਤੁਸੀਂ ਲੋਕ। ਜਦੋਂ ਮੈਂ, ਨਹੀਂ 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 ਨਹੀਂ, ਜਦੋਂ ਮੈਂ ਤੁਹਾਨੂੰ ਕਹਤਾ ਕਿ ਮੈਂ ਇੱਥੇ ਬੈਠਾ, ਆਪਾਂ ਪ੍ਰੋਗਰਾਮ ਤੋਂ ਬਾਅਦ ਗੱਲ ਕਰਦੇ ਹਾਂ, ਤੁਸੀਂ ਆਹ ਵੀਡੀਓ ਬਣਾਉਣੀ ਆ ਹੁਣ।
ਦਰਅਸਲ ਬੱਲੂਆਣਾ ਤੋਂ ਵਿਧਾਇਕ ਮੁਸਾਫਿਰ ਕੋਲੋਂ ਕਿਸਾਨਾਂ ਨੇ ਨਹਿਰੀ ਪਾਣੀ ਦੀ ਮੰਗ ਕੀਤੀ ਤੇ ਜਦੋਂ ਇਸ ਬਾਰੇ ਸਵਾਲ ਪੁੱਛਿਆ ਤਾਂ ਵਿਧਾਇਕ ਕਿਸਾਨਾਂ ਉੱਤੇ ਭੜਕਦੇ ਹੋਏ ਨਜ਼ਰ ਆਏ। ਇਸ ਮਾਮਲੇ ਦੇ ਉੱਤੇ ਕਿਸਾਨਾਂ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਅੱਜ ਜਦੋਂ ਸਾਡੇ ਪਿੰਡ ਇਹ ਪ੍ਰੋਗਰਾਮ ਕਰਨ ਆਏ ਸੀਗੇ ਗੋਲਡੀ ਮੁਸਾਫਰ ਜੀ, ਅਸੀਂ ਉਹਨਾਂ ਨੂੰ ਸਵਾਲ ਪੁੱਛਿਆ ਵੀ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਵੀ ਨਹਿਰਬੰਦੀ ਨਹੀਂ ਹੋਣੀ, ਨਹਿਰਬੰਦੀ ਨਹੀਂ ਹੋਣੀ, ਤਾਂ ਤੁਸੀਂ ਕਾਨਫਰੰਸ ਕਰਕੇ ਕਿਉਂ ਨਹੀਂ ਕਹਿੰਦੇ ਵੀ ਮੇਰੀ ਗੱਲ ਹੋ ਗਈ ਹੈ ਵੀ ਨਹਿਰਬੰਦੀ ਨਹੀਂ ਹੋ ਰਹੀ? ਤੁਸੀਂ ਪਰਦੇ ਦੇ ਪਿੱਛੇ ਕਹਿ ਰਹੇ ਹੋ ਵੀ ਨਹਿਰਬੰਦੀ ਨਹੀਂ ਹੋ ਰਹੀ, ਤਾਂ ਤੁਸੀਂ ਕਾਨਫਰੰਸ ਕਰਕੇ ਕਹਿ ਦਿਓ ਵੀ ਮੈਂ ਬੈਠਾ ਜੀ, ਨਹਿਰਬੰਦੀ ਨਹੀਂ ਹੋਣ ਦਿੰਦਾ। ਕਿਉਂ ਨਹੀਂ ਤੁਸੀਂ ਕਹਿ ਰਹੇ? ਸਾਡੇ ਸਵਾਲਾਂ ਦੇ ਜਵਾਬ ਦਿੱਤੇ ਹੀ ਉਹ ਸਾਡੇ ਪਿੰਡੋਂ ਭੱਜੇ ਆ। ਨਹਿਰਬੰਦੀ ਨੂੰ ਲੈ ਕੇ ਉਹਨਾਂ ਕੋਲੇ ਕੋਈ ਜਵਾਬ ਨਹੀਂ, ਕੋਈ ਉਹਨਾਂ ਦਾ ਮਤਲਬ ਹੱਲ ਕਰਨ ਦਾ ਕੋਈ ਵੀ ਇਰਾਦਾ ਨਹੀਂ। ਲੋਕਾਂ ਨੂੰ ਮਾਰਨ ਵਾਸਤੇ, ਲੋਕਾਂ ਦੇ ਬਾਗ ਸੁੱਕ ਜਾਣੇ ਆ, ਲੋਕਾਂ ਦੀ ਕਣਕ ਤਬਾਹ ਹੋ ਰਹੀ ਹੈ। ਜਿਵੇਂ ਅੱਜ ਹੀ ਦੇਖੋ ਤੁਸੀਂ ਟੈਂਪਰੇਚਰ ਕਿੰਨਾ ਵੱਧ ਗਿਆ ਤੇ ਲਗਾਤਾਰ 2 ਮਹੀਨਿਆਂ ਤੋਂ ਜਿਹੜੀ ਸੁਖਚੈਨ ਮਾਈਨਰ ਪਹਿਲਾਂ ਬੰਦ ਪਈ ਆ, 2 ਮਹੀਨਿਆਂ ਦੀ ਹੋਰ ਬੰਦੀ ਆ ਰਹੀ ਹੈ। ਤਾਂ ਦੇਖੋ ਕਿਸਾਨ ਕੀ ਕਰਨਗੇ। ਕਿਸਾਨ ਦੀਆਂ ਦੋ ਫਸਲਾਂ ਮਾਰਨ ਵਾਸਤੇ ਹਲਕੇ ਦੇ ਐਮਐਲਏ ਪੂਰਾ ਜ਼ੋਰ ਲਾ ਰਹੇ ਆ।
ਕਿਸਾਨਾਂ ਨਾਲ ਬਹਿਸਬਾਜ਼ੀ ਦੀ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਆਪ ਵਿਧਾਇਕ ਨੂੰ ਜੰਮ ਕੇ ਝਾੜ ਵੀ ਪਾਈ ਜਾ ਰਹੀ ਹੈ ਤੇ ਇੱਥੋਂ ਤੱਕ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਇਸ ਵਿਧਾਇਕ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਗੇ। Bureau report, Punjabi Lok Channel.